S M Z news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਗੱਲ ਕਰਾਂਗੇ ਕਿ ਕਰੋਨਾ ਯੋਧਿਆਂ ਦੀ। ਕਰੋਨਾ ਮਹਾਮਾਰੀ ਤੋਂ ਅ, ਜਦੋਂ ਸਟਾਰਟਿੰਗ ਹੋਈ ਸੀ, ਉਸ ਟਾਈਮ ਜਿਹੜੀ ਯੋਧਿਆਂ ਦੀ ਭੂਮਿਕਾ ਨਿਭਾਈ ਆ, ਉਹ ਡਾਕਟਰਾਂ ਨੇ ਨਿਭਾਈ ਆ। ਅੱਜ DOCTOR DAY ਆ ਤੇ ਅੱਜ ਸਪੈਸ਼ਲ ਮੁਲਾਕਾਤ ਕਰਾਂਗੇ ਔਰ ਤੁਹਾਡੇ ਰੂਬਰੂ ਕਰਾਵਾਂਗੇ ਉਹਨਾਂ ਡਾਕਟਰਾਂ ਨੂੰ ਜਿਨ੍ਹਾਂ ਨੇ ਕਰੋਨਾ ਮਹਾਮਾਰੀ ਦੇ ਵਿੱਚ ਅ, ਨਾ ਕਿ ਆਪਣੇ ਪਰਿਵਾਰ ਨੂੰ ਦੇਖਦੇ ਹੋਏ ਦੂਜਿਆਂ ਦੀਆਂ ਜਿਹੜੀਆਂ ਜਾਨਾਂ ਬਚਾਈਆਂ ਨੇ, ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਦੂਜਿਆਂ ਦੀਆਂ ਜਿਹੜੀਆਂ ਕੀਮਤੀ ਜਾਨਾਂ ਬਚਾਈਆਂ ਨੇ। ਉਸ ਸੰਬੰਧ ਦੇ ਵਿੱਚ ਅੱਜ ਡਾਕਟਰਾਂ ਨਾਲ ਗੱਲਬਾਤ ਕਰਾਂਗੇ। ਅੱਜ DOCTOR DAY ਸਪੈਸ਼ਲਿਸਟ ਆ, ਸਾਡੇ ਨਾਲ ਮੌਜੂਦ ਨੇ ਡਾਕਟਰ ਭਗਵਾਨ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, S M Z ਤੇ ਬਹੁਤ ਬਹੁਤ ਸਵਾਗਤ ਆ ਤੁਹਾਡਾ।
ਤੁਹਾਡੇ ਬਹੁਤ ਬਹੁਤ।
ਅੱਜ DOCTOR DAY ਆ ਸਪੈਸ਼ਲ। ਤੁਸੀਂ ਦੇਖਿਆ ਜਾਂਦਾ ਸੀ ਕਿ ਕਰੋਨਾ ਮਹਾਮਾਰੀ ਹੋਵੇ ਚਾਹੇ ਕੋਈ ਵੀ ਪ੍ਰੋਬਲਮ ਹੋਵੇ, ਡਾਕਟਰ ਸਾਹਿਬ ਕਿਵੇਂ ਦੇਖਦੇ ਹੋ ਤੁਸੀਂ ਅਹ, ਕਿ ਅੱਜ ਡਾਕਟਰ ਸਪੈਸ਼ਲਿਸਟ ਡੇ ਆ, ਕਰੋਨਾ ਮਹਾਮਾਰੀ ਹੋਵੇ ਜਾਂ ਕੋਈ ਹੋਰ ਪ੍ਰੋਬਲਮ ਹੋਵੇ, ਸਭ ਤੋਂ ਪਹਿਲਾਂ ਤੁਹਾਡਾ ਦਰਵਾਜ਼ਾ ਖੜਕਾਇਆ ਜਾਂਦਾ?
ਸਾਰਿਆਂ ਨੂੰ ਹੈਪੀ DOCTOR DAY. ਜੇ ਅਸੀਂ ਡਾਕਟਰ ਬਣੇ ਆ ਨਾ, ਤੇ ਸਾਨੂੰ ਆਪਣੇ ਕਰਤੱਵ ਤੋਂ ਪਿੱਛੇ ਨਹੀਂ ਹੋਣਾ ਚਾਹੀਦਾ। ਤੇ ਅੱਜ ਤੁਹਾਨੂੰ ਖਾਸ DOCTOR DAY ਤੇ ਗੱਲ ਦੱਸ ਰਿਹਾ ਹੈਗਾ ਕਿ ਆਪਾਂ ਨੂੰ ਪੇਸ਼ੈਂਟ ਤੋਂ ਵਪਾਰ ਛੱਡ ਕੇ ਵਿਵਹਾਰ ਵਾਲੀ ਗੱਲ ਕਰਨੀ ਚਾਹੀਦੀ ਹੈ। ਅੱਜ ਕੱਲ੍ਹ ਲੋਕਾਂ ਨੇ ਬਿਜ਼ਨਸ ਹੀ ਬਣਾ ਲਿਆ ਹੈਗਾ। ਬਿਜ਼ਨਸ ਦੇ ਕਰਕੇ ਕਈ ਲੋਕ ਤੇ ਵੈਸੇ ਹੀ ਜਾਨਾਂ ਚਲੀਆਂ ਗਈਆਂ ਨੇ, ਤੜਫ ਤੜਫ ਕੇ ਮਰ ਗਏ ਨੇ। ਮੈਂ ਸਾਰੇ ਡਾਕਟਰਾਂ ਨੂੰ ਕਹਿਣਾ ਚਾਹੂੰਗਾ DOCTOR DAY ਤੇ ਵੀ ਆਪਣਾ ਸਮਝ ਕੇ ਉਹਨਾਂ ਦਾ ਇਲਾਜ ਕਰੋ, ਬਈ ਬੰਦਾ ਖੁਦ ਵੀ ਕਵੇ ਵੀ ਹਾਂਜੀ ਵੀ ਡਾਕਟਰ ਪਰਮਾਤਮਾ ਦਾ ਰੂਪ ਹੈਗਾ ਵਾ।
ਅ, ਬਿਲਕੁਲ, ਡਾਕਟਰ ਪ੍ਰਮਾਤਮਾ ਦਾ ਰੂਪ ਆ, ਇੱਕ ਦਰਜਾ ਦਿੱਤਾ ਗਿਆ ਆ ਅਮ, ਇਹ ਡਾਕਟਰ ਨੂੰ ਕਿ ਡਾਕਟਰ ਰੱਬ ਦਾ ਦੂਸਰਾ ਰੂਪ ਆ, ਲੇਕਿਨ ਵਿੱਚ ਜਿਹੜੀ ਡਾਕਟਰੀ ਦੇ ਆੜ ਦੇ ਵਿੱਚ ਕਈ ਡਾਕਟਰ ਗਲਤ ਵੀ ਕਰ ਰਹੇ ਨੇ ਕੁਝ।
ਇਹ ਉਹ ਡਾਕਟਰ ਨੇ ਜਿਨ੍ਹਾਂ ਨੇ ਨਾ ਇਹ ਚੀਜ਼ ਨੂੰ ਬਿਜ਼ਨਸ ਬਣਾ ਲਿਆ ਹੈਗਾ, ਪਰ ਦੇਖਿਆ ਜਾਵੇ ਤਾਂ ਬਹੁਤ ਗਲਤ ਹੈ।
ਜੀ।
ਸਭ ਕੁਝ ਇਸੀ ਦੁਨੀਆ 'ਚ ਹੈਗਾ ਵਾ, ਆਪਾਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਹੈਗਾ ਵਾ।
ਡਾਕਟਰ ਸਾਹਿਬ, ਜਦੋਂ ਕਰੋਨਾ ਮਹਾਮਾਰੀ ਆਈ ਸੀ, ਉਸ ਟਾਈਮ ਦੇਖਿਆ ਜਾਂਦਾ ਸੀ ਕਿ ਅ, ਲੋਕੀ ਕਾਫੀ ਜ਼ਿਆਦਾ ਅ, ਤਰਲੇ ਤਰਲੇ ਮਿੰਨਤਾਂ ਕਰ ਰਹੇ ਸੀ। ਬਹੁਤ ਐਨ ਜੀ ਓ ਸਾਹਮਣੇ ਆਈਆਂ ਕਿ ਕਈਆਂ ਹਸਪੀਟਲਾਂ ਦੇ ਵਿੱਚ ਬਹੁਤ ਵੱਡੇ ਵੱਡੇ ਬਿੱਲ ਬਣ ਗਏ ਔਰ ਲੋਕ ਘਰੋਂ ਖਾਣ ਨੂੰ ਵੀ ਆਵਾਜਾਈ ਸੀ ਕਿ ਉਹਨਾਂ ਦੀ ਅ, ਕਈਆਂ ਡਾਕਟਰਾਂ ਨੇ ਤਾਂ ਅ, ਕੋਈ ਬਾਤ ਨਹੀਂ ਪੁੱਛੀ, ਲੇਕਿਨ ਕਈ ਡਾਕਟਰ ਇਹੋ ਜਿਹੇ ਵੀ ਨੇ ਜਿਨ੍ਹਾਂ ਨੇ ਬਹੁਤ ਅੱਛੀ ਭੂਮਿਕਾ ਨਿਭਾਈ।
ਇਹ ਆਪਣੇ ਸ਼ਹਿਰ 'ਚ ਐਨ ਜੀ ਓ ਦੇ ਕਰਕੇ ਕਈ ਬੰਦੇ ਬਚੇ ਹੋਏ ਨੇ।
ਜੀ।
ਐਨ ਜੀ ਓ ਵਾਲਿਆਂ ਨੇ ਬਹੁਤ ਹੈਲਪ ਕੀਤੀ ਕਈਆਂ ਦੀ। ਮੈਨੂੰ ਐਨ ਜੀ ਓ ਵਾਲਿਆਂ ਨੇ ਫੋਨ ਕੀਤਾ ਐਵੇਂ ਐਵੇਂ, ਅਸੀਂ ਫ੍ਰੀ ਓ ਪੀ ਡੀ ਕੀਤੀ, ਜੋ ਪ੍ਰੋਵਾਈਡੇਸ਼ਨ ਹੋਈ ਉਹ ਕੀਤੀ।
ਅਗਰ ਆਪਾਂ ਪਰਮਾਤਮਾ ਬਣਨਾ, ਅਗਰ ਪਰਮਾਤਮਾ ਨੂੰ ਡਾਕਟਰ ਬਣਾਇਆ, ਅਗਰ ਪਰਮਾਤਮਾ ਰੂਪ ਹੈਗੇ ਆ ਤੇ ਸਾਨੂੰ ਇਹ ਕਰਨਾ ਹੀ ਪੈਣਾ ਹੈਗਾ। ਇਹ ਪੈਸਾ ਕੋਈ ਵੱਡੀ ਚੀਜ਼ ਨਹੀਂ ਹੁੰਦੀ ਗੀ। ਇਨਸਾਨੀਅਤ ਸਭ ਤੋਂ ਵੱਡੀ ਚੀਜ਼ ਹੈਗੀ ਹੈ। ਆਪਾਂ ਨੂੰ ਰਲ ਮਿਲ ਕੇ ਚੱਲਣਾ ਚਾਹੀਦਾ, ਜਿੰਨਾ ਵੱਧ ਤੋਂ ਵੱਧ ਜਿਹਦਾ ਫਾਇਦਾ ਹੋ ਸਕੇ ਉਹ ਕਰਨਾ ਚਾਹੀਦਾ ਹੈਗਾ। ਅੱਗੇ ਵੀ ਕਹਿ ਰਹੇ ਹੋਰ ਇਸ ਤੋਂ ਮਾੜਾ ਟਾਈਮ ਆਉਣਾ ਹੈਗਾ ਵਾ। ਅਗਰ ਆਪਾਂ ਇਨਸਾਨੀਅਤ ਦੇਖਦੇ ਹੋਏ ਅਗਰ ਹਰ ਇੱਕ ਦਾ ਫਾਇਦਾ ਕਰਾਂਗੇ ਤੇ ਬਹੁਤ ਵਧੀਆ ਰਵਾਂਗੇ।
ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਡਾਕਟਰ ਸਾਹਿਬ? ਤੁਹਾਡੀ ਸੋਚ ਬਹੁਤ ਵਧੀਆ ਹੈ। ਜਿਵੇਂ ਬਾਕੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਹੜੇ ਲੋਕ ਇਹ ਚੀਜ਼ ਭੁੱਲ ਚੁੱਕੇ ਨੇ ਕਿ ਇਹ, ਅ, ਚਾਹੇ ਅਸੀਂ ਅ, ਡਾਕਟਰ ਹਾਂ, ਲੇਕਿਨ ਜਿਹੜੇ ਆਮ ਬੰਦੇ ਉਹਨਾਂ ਦੇ ਕੋਲ ਕੋਈ ਵੀ ਡ- ਆਉਂਦੇ ਨੇ ਜਾਂ ਇੱਕ ਪੈਸੇ ਦੇ ਕਰਕੇ ਉਹਨਾਂ ਨਾਲ ਦੁਰਵਿਵਹਾਰ ਕੀਤਾ ਜਾਂਦਾ ਹੈ?
ਇਹ ਬਹੁਤ ਮਾੜੀ ਗੱਲ ਹੈ। ਇਹ ਕੋਈ ਵਧੀਆ ਡਾਕਟਰ ਦੇ ਲੱਛਣ ਨਹੀਂ ਹੈਗੇ। ਵਧੀਆ ਡਾਕਟਰ ਹਮੇਸ਼ਾ ਨਾ ਆਪਣੀ ਆਈ ਕਿਊ ਨੂੰ ਅੱਗੇ ਰੱਖਦਾ ਹੈਗਾ। ਜਿਹਦਾ ਆਈ ਕਿਊ ਬਹੁਤ ਜ਼ਿਆਦਾ ਵੱਡਾ ਹੈਗਾ ਨਾ, ਉਹ ਡਾਕਟਰ ਇੱਕ ਸਹੀ ਪਰਮਾਤਮਾ ਦਾ ਰੂਪ ਹੈ।
ਬਿਲਕੁਲ ਪਰਮਾ
ਆਪਣੇ ਬਣ ਕੇ ਸਾਰਿਆਂ ਨੂੰ ਦੇਖੋ, ਠੀਕ ਹੈ ਨਾ? ਕਿਉਂ ਬਿਮਾਰੀ ਹਾਰੀ ਤੇ ਹਰ ਇੱਕ ਨੂੰ ਪੜੀ ਰਹਿਣੀ। ਇਹ ਗੱਲ ਨਹੀਂ ਕਿ ਡਾਕਟਰ ਵੀ ਬਿਮਾਰ ਨਹੀਂ ਹੁੰਦੇ, ਡਾਕਟਰ ਵੀ ਬਿਮਾਰ ਹੁੰਦੇ ਨੇ, ਹਰ ਇੱਕ ਨੂੰ ਦੁੱਖ ਦਰਦ ਰਹਿੰਦਾ ਹੈਗਾ। ਪਰ ਮੈਂ ਕਹਿੰਦਾ ਵੀ ਹਰ ਇੱਕ ਨੂੰ ਹੈ ਨਾ ਤੁਸੀਂ ਆਪਣਾ ਬਣ ਕੇ ਦੇਖੋ, ਇਹ ਨਾ ਦੇਖੋ ਵੀ ਇਹ ਮਰੀਜ਼ ਹੈਗਾ।
ਅ, ਬਿਲਕੁਲ ਅ, ਗੱਲ ਕੀਤੀ ਜਾਵੇ ਅਗਰ ਡਾਕਟਰਾਂ ਨੂੰ ਅਗਰ ਪ੍ਰਮਾਤਮਾ ਨੇ ਅ, ਬਖਸ਼ਿਸ਼ ਨਵਾਜੀ ਆ ਕਿ ਅ, ਜੇ ਪ੍ਰਮਾਤਮਾ ਦਾ ਦੂਸਰਾ ਜਿਹੜਾ ਦਰਜਾ ਡਾਕਟਰ ਨੂੰ ਦਿੱਤਾ ਜਾਂਦਾ ਹੈ ਕਿ ਇਹ ਪ੍ਰਮਾਤਮਾ ਦਾ ਰੂਪ ਮੰਨਿਆ ਜਾਂਦਾ ਆ, ਉਹਦਾ ਜੇ ਇਹ ਚੀਜ਼ ਉਹਨਾਂ ਨੂੰ ਅ, ਜਨਤਾ ਵੱਲੋਂ ਇਹ ਕਿਹਾ ਜਾਂਦਾ ਤੇ ਡਾਕਟਰਾਂ ਦਾ ਵੀ ਕੁਝ ਫਰਜ਼ ਆ ਕਿ ਜਿਹੜੇ ਅ, ਗਰੀਬ ਪਰਸਨ ਨੇ ਜਾਂ ਕੁਝ ਜਿਹੜੇ ਨਹੀਂ ਅਫੋਰਡ ਕਰ ਸਕਦੇ, ਉਹਨਾਂ ਦੇ ਵੱਲ ਨੂੰ ਧਿਆਨ ਦੇਣਾ। ਤਸਵੀਰਾਂ ਤੁਹਾਨੂੰ ਹੋਰ ਵੀ ਦਿਖਾਵਾਂਗੇ।
आ, देखो, आज जैसे DOCTOR DAY है, हम सारे सेलिब्रेट करते हैं इसको और उसमें मैं अपने सबसे पहले तो अपने सारे DOCTORS का thank you करती हूँ, क्योंकि उन्होंने कोविड में और इन जनरल भी बहुत ज़्यादा मेहनत करते हैं। कोविड में उन्होंने ड्यूटी करके और सारे पेशेंट्स की इतनी ज़्यादा सेवा की है, जितना कि आम बंदा कोविड से भागता था, पर DOCTORS ने कभी मना नहीं किया। तो I am really thankful to them. और
ਕੀ ਮੈਸੇਜ ਦੇਣਾ ਚਾਹੁੰਦੇ ਹੋ ਬੱਚਿਆਂ ਨੂੰ?
ਬਾਕੀਆਂ ਨੂੰ ਇਹ ਹੈਗਾ ਕਿ ਤੁਹਾਨੂੰ DOCTORS ਦੀ ਇੰਪੋਰਟੈਂਸ ਦਾ ਪਤਾ ਹੋਣਾ ਚਾਹੀਦਾ ਔਰ ਤੁਹਾਨੂੰ ਉਹਨਾਂ ਨੂੰ ਡਿਊ ਰਿਸਪੈਕਟ ਵੀ ਦੇਣੀ ਚਾਹੀਦੀ ਹੈ। ਜਿਸ ਤਰ੍ਹਾਂ ਅੱਜ ਕੱਲ੍ਹ ਆਪਾਂ ਸੁਣਦੇ ਹਾਂ, ਬਹੁਤ ਸਾਰੇ ਅਟੈਕਸ ਹੁੰਦੇ ਆ DOCTORS 'ਤੇ ਜਾਂ ਹੋਸਪਿਟਲ 'ਤੇ ਹੁੰਦੇ ਆ, ਉਹ ਨਹੀਂ ਹੋਣੇ ਚਾਹੀਦੇ ਔਰ ਤੁਹਾਨੂੰ ਬੇਸਿਕਲੀ ਉਹਨਾਂ ਦੀਆਂ ਡਿਊਟੀਜ਼ ਔਰ ਉਹਨਾਂ ਦੀ ਡੈਡੀਕੇਸ਼ਨ ਨੂੰ ਆਈਡੈਂਟੀਫਾਈ ਕਰਨਾ ਚਾਹੀਦਾ, ਠੀਕ ਹੈ। ਉਹਨਾਂ ਦੀ ਰਿਸਪੈਕਟ ਕਰਨੀ ਚਾਹੀਦੀ ਹੈਗੀ ਹੈ, ਕਿਉਂਕਿ ਬਾਕੀ ਸਾਰੇ ਭੱਜ ਜਾਣਗੇ, ਐਟਲੀਸਟ DOCTORS ਨਹੀਂ ਭੱਜਦੇ ਆਪਣੀ ਡਿਊਟੀਜ਼ ਤੋਂ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਰੋਨਾ ਮਹਾਮਾਰੀ ਦੇ ਵਿੱਚ ਡਾਕਟਰਾਂ ਨੇ ਕਿੰਨਾ ਕੁ ਯੋਗਦਾਨ ਦਿੱਤਾ ਔਰ ਕੋਈ ਵੀ ਬਿਮਾਰੀ ਹੁੰਦੀ ਆ, ਆਪਾਂ ਡਾਕਟਰ ਦੇ ਕੋਲ ਝੱਟ ਪਹੁੰਚ ਜਾਂਦੇ ਆ ਤੇ ਡਾਕਟਰ ਨਿਰਸਵਾਰਥ ਉਹਦੀ ਇੱਕ ਸੇਵਾ ਵੀ ਕਰਦੇ ਨੇ। ਕੁਝ ਡਾਕਟਰ ਇਦਾਂ ਦੇ ਵੀ ਆ ਜਿਹਦੇ ਅ, ਲਾਲਚ ਦੇ ਵਿੱਚ ਆਣ ਕੇ ਲੋਕਾਂ ਦੇ ਨਾਲ ਵਿਤਕਰਾ ਵੀ ਕਰਦੇ ਨੇ। ਪਰ ਅੱਜ DOCTOR DAY ਹੋਣ ਦੇ ਨਾਂ ਤੇ ਅੱਜ ਸਾਡੇ ਨਾਲ ਡਾਕਟਰ ਮੌਜੂਦ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ। ਤੁਹਾਨੂੰ ਅਲੱਗ-ਅਲੱਗ ਅ, ਡਾਕਟਰਾਂ ਦੀਆਂ ਅੱਜ ਗੱਲਾਂ ਬਾਤਾਂ ਵੀ ਸੁਣਾ ਰਹੇ ਹਾਂ। ਸਾਡੇ ਨਾਲ ਅਰੋੜਾ ਸਾਹਿਬ ਵੀ ਮੌਜੂਦ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, S M Z ਤੇ ਤੁਹਾਡਾ ਸਵਾਗਤ ਆ। ਅੱਜ DOCTOR DAY ਆ, ਕੀ ਕਹਿਣਾ ਚਾਹੁੰਦੇ ਹੋ?
S M Z ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਹਿਲਾਂ ਤਾਂ ਮੇਰੇ ਵੱਲੋਂ ਨਮਸਕਾਰ, DOCTOR DAY ਦੀਆਂ ਲੱਖ ਲੱਖ ਵਧਾਈਆਂ। ਹਾਂਜੀ, DOCTOR DAY ਤੇ ਸਾਨੂੰ ਵੈਸੇ ਵੀ ਡਾਕਟਰਾਂ ਨੂੰ ਕਰੋਨਾ ਦੇ ਕਰਕੇ ਕਾਫੀ ਡਾਕਟਰ ਨੇ ਜਿਨ੍ਹਾਂ ਨੇ ਆਪਣੀ ਪਾਕਟ ਦੇ ਵਿੱਚੋਂ ਵੀ ਪੈਸਾ ਖਰਚ ਕਰਕੇ ਪਬਲਿਕ ਦੀ ਬਹੁਤ ਜ਼ਿਆਦਾ ਹੈਲਪ ਕੀਤੀ ਹੈ। ਕੋਈ ਡਾਕਟਰ ਸੀ ਜਿਹੜੇ ਆਨਲਾਈਨ ਪਬਲਿਕ ਨੂੰ ਸਰਵਿਸ ਦੇ ਰਹੇ ਸੀ। ਪਰ ਇਸ ਗੱਲ ਤੇ ਮੈਨੂੰ ਬਹੁਤ ਵੀ ਸ਼ਰਮਿੰਦਗੀ ਵੀ ਹੋਈ ਹੈ ਵੀ ਆਪਣੀ ਲੇ- ਦੇਸ਼ ਦੇ, ਆਪਣੇ ਏਰੀਏ ਦੇ, ਆਪਣੇ ਸਮਾਜ ਦੇ ਕੁਝ ਨੇਤਾ ਲੋਕ ਜਦੋਂ ਆਪਾਂ ਕਿਤੇ ਕੋਈ ਇਲੈਕਸ਼ਨ ਆ ਕੀ ਕਹਿੰਦੇ ਕੈਂਪ ਲਗਾਉਂਦੇ ਆ, ਮੈਡੀਕਲ ਕੈਂਪ ਹੁੰਦਾ ਜਾਂ ਵੈਕਸੀਨੇਸ਼ਨ ਦਾ, ਇਹ ਫੋਟੋਆਂ ਕਰਾਉਣ ਆ ਜਾਂਦੇ ਆ। ਯਾਰ, ਫੋਟੋ ਕਰਾਉਣ ਲਈ ਪਬਲਿਕ ਬਾਹਰ ਵੇਟ ਖੜੀ ਹੁੰਦੀ ਕਰਦੀ, ਕੋਈ ਐਮ ਐਲ ਏ, ਕੋਈ ਕਾਉਂਸਲਰ, ਇਹ ਫੋਟੋਆਂ ਨੂੰ ਬਹੁਤ ਜ਼ਿਆਦਾ ਤਵੱਜੋ ਦਿੰਦੇ ਆ। ਜੇ ਇਹਨਾਂ ਚੀਜ਼ਾਂ ਨੂੰ ਛੱਡ ਕੇ ਜੇ ਸਮਾਜ ਸੇਵਾ ਵੱਲ ਧਿਆਨ ਦਿੱਤਾ ਜਾਵੇ, ਮੇਰੇ ਹਿਸਾਬ ਨਾਲ ਜੇ ਅੱਜ ਆਪਾਂ ਕਹਿ ਰਹੇ ਹਾਂ ਵੀ ਅਸੀਂ ਪੈਂਤੀ ਕਰੋੜ ਲੋਕਾਂ ਨੂੰ ਲਾ ਚੁੱਕੇ ਆ ਇੰਜੈਕਸ਼ਨ, ਇਸ ਤੋਂ ਵੱਧ ਨੂੰ ਲੱਗ ਸਕਦਾ, ਕਾਫੀ ਜ਼ਿਆਦਾ ਅਸੀਂ ਹੈਲਪ ਕਰ ਸਕਦੇ। ਇਹ ਕੁਝ ਲੋਕ ਤਾਂ ਅਸੀਂ ਵੇਟ ਕਰਦੇ ਡਾਕਟਰ ਰਹਿ ਜਾਂਦੇ ਕਿ ਫਲਾਣਾ ਐਮ ਐਲ ਏ ਜਾਂ ਫਲਾਣਾ ਕਾਉਂਸਲਰ ਆਏਗਾ, ਉਸ ਤੋਂ ਬਾਅਦ ਤੁਸੀਂ ਇਹਦੀ ਓਪਨਿੰਗ ਕਰੋਗੇ। ਸ਼ਰਮ ਆਉਣੀ ਚਾਹੀਦੀ, ਲੋਕ ਤਾਂ ਮਰਨ ਨੂੰ ਤਿਆਰ ਬੈਠੇ, ਬਿਮਾਰੀਆਂ ਨੇ, ਤੇ ਐਮ ਐਲ ਏ, ਕਾਉਂਸਲਰ, ਇਹ ਲੋਕ ਇਸ ਚੀਜ਼ਾਂ ਤੋਂ ਨਹੀਂ ਹਟ ਰਹੇ। ਆਪਣੀ ਪਬਲਿਸਿਟੀ ਕਰਨ ਵਾਸਤੇ, ਇਲੈਕਸ਼ਨ ਸਟੰਟ ਵਾਸਤੇ ਇਹਨਾਂ ਨੂੰ ਤਾਂ ਇਹ ਵੀ ਵਧੀਆ ਮੁੱਦਾ ਮਿਲ ਗਿਆ ਵੀ ਕੋਵਿਡ ਦੇ ਇੰਜੈਕਸ਼ਨ, ਵੈਕਸੀਨੇਸ਼ਨ ਵੈਕਸੀਨੇਸ਼ਨ ਦੇ ਵਿੱਚ ਕੋਈ ਆ ਕੋਈ ਮੁੱਦਾ ਥੋੜ੍ਹੀ ਆ ਵੀ ਤੁਸੀਂ ਫੋਟੋਆਂ, ਇਹ ਕੋਈ ਇੰਜੈਕਸ਼ਨ ਲਗਵਾਉਣ ਤੇ ਫੋਟੋਆਂ ਦਾ ਮਸਲਾ ਥੋੜ੍ਹਾ, ਫੋਟੋਆਂ ਦੇ ਚੱਕਰਾਂ 'ਚ ਪਏ ਹੋਏ ਆ। ਬਹੁਤ ਸ਼ਰਮ ਵਾਲੀ ਗੱਲ ਹੈ ਸਾਡੇ ਨੇਤਾ ਲੋਕਾਂ ਲਈ।
ਅ, ਡਾਕਟਰ ਸਾਹਿਬ, ਗੱਲ ਕੀਤੀ ਜਾਵੇ ਜੇ ਜਿਹੜੇ ਡਾਕਟਰ ਨੇ, ਮਤਲਬ ਕਾਫੀ ਰੋਡਾਂ ਦੇ ਉੱਤੇ ਗਰਮੀ ਦੇ ਵਿੱਚ ਇਸ ਟਾਈਮ ਬੈਠੇ, ਕੈਂਪ ਲਗਾ ਕੇ ਬੈਠੇ ਨੇ ਔਰ ਜਿਹੜੇ ਲੋਕਾਂ ਨੂੰ ਸੁਵਿਧਾ ਦੇ ਰਹੇ ਨੇ, ਕੋਵਿਡ ਚੈੱਕ, ਕਰੋਨਾ ਚੈੱਕ ਕਰ ਰਹੇ ਨੇ ਔਰ ਵੈਕਸੀਨੇਸ਼ਨ ਲਾ ਰਹੇ ਨੇ, ਮਤਲਬ ਕੁਝ ਡਾਕਟਰ ਇਦਾਂ ਦੇ ਵੀ ਨੇ ਜਿਨ੍ਹਾਂ ਤੋਂ ਲੋਕ ਨਾ ਖੁਸ਼ ਨੇ। ਨਾ ਖੁਸ਼ ਇਦਾਂ ਕਿ ਉਹਨਾਂ ਦੀ ਕੁਝ ਡਾਕਟਰਾਂ ਵੱਲੋਂ ਜਿਵੇਂ ਥੋੜ੍ਹੇ ਜਿਹੇ ਲੈਂਗੁਏਜ ਨੂੰ ਲੈ ਕੇ ਜਾਂ ਕੁਝ ਕਰੋਨਾ ਮਹਾਮਾਰੀ ਕਰਕੇ ਜਦੋਂ ਉਹ ਵੱਡੇ ਵੱਡੇ ਬਿੱਲ ਬਣੇ ਆ, ਉਹਨਾਂ ਚੀਜ਼ਾਂ ਨੂੰ ਲੈ ਕੇ ਹਸਪੀਟਲਾਂ 'ਚ ਕਾਫੀ ਜ਼ਿਆਦਾ ਤਕਰਾਰ ਦੇਖਣ ਨੂੰ ਮਿਲਿਆ।
ਨਹੀਂ, ਇਸ ਵਾਸਤੇ ਤਾਂ ਸਰਕਾਰ ਨੇ ਰੇਟ ਕਰ ਹੀ ਦਿੱਤੇ ਹੋਏ ਆ, ਜਿਵੇਂ ਬਾਈ ਕੁ ਹਜ਼ਾਰ ਰੁਪਈਆ ਪਰ ਡੇ ਦਾ। ਜੇ ਉਸ ਤੋਂ ਬਾਅਦ ਸਰਕਾਰ ਨੇ ਕੁਝ ਨੰਬਰ ਦਿੱਤੇ ਆ, ਉਹਨਾਂ ਨੰਬਰਾਂ ਤੇ ਪਬਲਿਕ ਸ਼ਿਕਾਇਤ ਕਰ ਸਕਦੀ ਹੈ। ਨਾ ਕੁਛ ਕੁਛ ਨਾ ਕੁਛ ਕਾਰਨ ਹੁੰਦਾ, ਤਾੜੀ ਦੋ ਹੱਥਾਂ ਨਾਲ ਵੱਜਦੀ ਹੈ। ਡਾਕਟਰ ਕਦੇ ਨਹੀਂ ਚਾਹੇਗਾ ਕਿ ਉਹਦੇ ਵੱਲੋਂ ਉਹਦਾ ਕੋਈ ਪੇਸ਼ੈਂਟ ਨਾਰਾਜ਼ ਹੋਵੇ। ਜੇ ਕਿਸੇ ਪੇਸ਼ੈਂਟ ਨੂੰ ਕੋਈ ਇਤਰਾਜ਼ ਹੈ, ਸਾਡੇ ਮੰਤਰੀ ਸਾਹਿਬ ਨੇ, ਆਸ਼ੂ ਸਾਹਿਬ ਨੇ ਨੰਬਰ ਦਿੱਤੇ ਹੈ, ਉਹਨਾਂ ਨੰਬਰਾਂ ਤੇ ਗੱਲ ਕਰਕੇ ਤੁਸੀਂ ਸ਼ਿਕਾਇਤ ਕਰ ਸਕਦੇ ਹੋ, ਉਹਨਾਂ ਤੇ ਕਾਰਵਾਈ ਕੀਤੀ ਜਾਂਦੀ ਹੈ।
ਅ, ਜਿੱਥੇ ਬਿਨ ਸਵਾਰਥ ਇਸ ਟਾਈਮ ਡਾਕਟਰ ਨੂੰ ਜਿਹਦਾ ਪਰਮਾਤਮਾ ਦਾ ਦੂਸਰਾ ਦਰਜਾ ਦਿੱਤਾ ਗਿਆ ਆ, ਲੇਕਿਨ ਲੋਕਾਂ ਦਾ ਵੀ ਮੰਨਣਾ ਆ ਕਿ ਜੇ ਜੇ ਰੱਬ ਆ, ਦੂਸਰਾ ਰੱਬ ਜਿਹਨੂੰ ਕਿਹਾ ਜਾਂਦਾ ਆ, ਉਹ ਡਾਕਟਰ ਹੀ ਆ। ਡਾਕਟਰ ਦੇ ਕੋਲ ਹੀ ਬਿਨ ਮੰਨ ਲਓ ਬਿਨ ਝਿਜਕ ਕੋਈ ਵੀ ਸਿਰ ਪੀੜ ਤੋਂ ਲੈ ਕੇ ਛੋਟੀ ਮੋਟੀ ਕੋਈ ਵੀ ਪ੍ਰੋਬਲਮ ਹੁੰਦੀ ਹੈ ਜਾਂ ਵੱਡੀ ਕ੍ਰਿਟੀਕਲ ਪ੍ਰੋਬਲਮ ਹੁੰਦੀ ਹੈ ਤਾਂ ਡਾਕਟਰ ਦਾ ਹੀ ਦਰਵਾਜ਼ਾ ਖੜਕਾਇਆ ਜਾਂਦਾ।
ਇਹ ਪਬਲਿਕ ਦੇ ਵਿਊ ਹੈ, ਇਹਦੇ ਬਾਰੇ ਮੈਂ ਨਹੀਂ ਕਹਿ ਸਕਦਾ ਵੀ ਡਾਕਟਰ ਨੂੰ ਹੀ ਰੱਬ ਮੰਨਿਆ। ਹਾਂ, ਡਾਕਟਰ ਦੇ ਕੋਲ ਇੱਕ ਸ਼ਫਾ ਹੈਗੀ ਹੈ, ਉਹ ਬਿਲਕੁਲ ਨਿਸਵਾਰਥ ਹੋ ਕੇ ਕੰਮ ਕਰਦਾ। ਇਹ ਪਬਲਿਕ ਦੇ ਵਿਊ ਹੈ। ਡਾਕਟਰ ਵੀ ਆਪਣਾ ਧਰਮ ਕਰ ਰਿਹਾ ਜੋ ਤੁਸੀਂ ਕੰਮ ਕਰ ਰਹੇ। ਤੁਸੀਂ ਜੇ ਅਬ ਮੈਂ ਕਹਾਂ ਜੇ ਮੀਡੀਆ ਆਪਣਾ ਰੋਲ ਬਿਲਕੁਲ ਬਿਨਾਂ ਜਿਹੜੇ ਆਪਣੇ ਕੁਝ ਪੱਤਰਕਾਰ ਨੇ ਜਿਹੜੇ ਪੈਸਾ ਲੈ ਕੇ ਕਰਦੇ ਨੇ, ਕੁਝ ਚੀਜ਼ਾਂ ਨੇ ਜਿਹੜੀਆਂ ਫੋਟੋਆਂ ਲਵਾਉਣ ਨੂੰ ਪੱਤਰਕਾਰ ਪਏ, ਜੇ ਮੀਡੀਆ ਵੀ ਸਹੀ ਰੋਲ ਅਦਾ ਕਰੇ ਤਾਂ ਇਹ ਸਾਡਾ ਦੇਸ਼ ਕਾਫੀ ਤਰੱਕੀ ਕਰ ਸਕਦੇ ਆ। ਇਹੀ ਹਾਲਾਤ ਡਾਕਟਰਾਂ 'ਚ ਵੀ ਹੈ, ਇਹੀ ਉਹਨਾਂ 'ਚ ਵੀ ਹੈ। ਹਰ ਆਦਮੀ ਦੇ ਵਿੱਚ ਕੋਈ ਨਾ ਕੋਈ ਕਾਲੀਆਂ ਭੇਡਾਂ ਤਾਂ ਸਭ ਵਿੱਚ ਹੁੰਦੀਆਂ ਨੇ, ਚਾਹੇ ਕੋਈ ਡਾਕਟਰ ਹੈ ਚਾਹੇ ਕੋਈ ਤੁਹਾਡੀ ਪੱਤਰਕਾਰੀ ਹੈ।
ਅੱਜ DOCTOR DAY ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ?
DOCTOR DAY ਤੇ ਮੈਂ ਸਾਰੇ ਡਾਕਟਰਾਂ ਨੂੰ ਲੱਖ ਲੱਖ ਵਧਾਈਆਂ ਦੇਣਾ ਚਾਹੁੰਦਾ। ਮੈਂ ਚਾਹੁੰਦਾ ਕਿ ਸਾਡੇ ਵੱਲੋਂ ਕਿਸੇ ਡਾਕਟਰ ਵੱਲੋਂ ਕਦੇ ਵੀ, ਵੈਸੇ ਤਾਂ ਕੋਸ਼ਿਸ਼ ਕੀਤੀ ਨਹੀਂ ਜਾਂਦੀ ਵੀ ਕਿਸੇ ਦਾ ਦਿਲ ਦੁਖੇ। ਡਾਕਟਰ ਹੀ ਇੱਕ ਇੱਦਾਂ ਦੀ ਚੀਜ਼ ਹੈ ਜਿਹਦੇ ਕੋਲ ਲੋਕੀ ਆ ਕੇ, ਜਿਵੇਂ ਤੁਸੀਂ ਪਹਿਲਾਂ ਕਿ ਆਪਣੀ ਆਤਮਾ ਤੱਕ, ਆਪਣੇ ਦੁਖੀ ਦਿਲ ਤੱਕ ਦੀਆਂ ਗੱਲਾਂ ਕਰ ਲੈਂਦਾ। ਮੈਂ ਨਹੀਂ ਚਾਹਾਂਗਾ ਵੀ ਕਦੇ ਕਿਸੇ ਡਾਕਟਰ ਵੱਲੋਂ ਕਿਸੇ ਦਾ ਕੋਈ ਦਿਲ ਦੁਖਾਇਆ ਜਾਵੇ। ਜੇ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਉਹਨੂੰ ਸੋਲਵ ਬੈਠੇ ਹੋ ਕੇ ਬਿਠਾ ਕੇ ਕੀਤਾ ਜਾ ਸਕਦਾ। ਜਿਵੇਂ ਪਿੱਛੇ ਜਿਹੇ ਹਾਲਾਤ ਸੀ, ਲੋਕੀ ਡਾਕਟਰਾਂ ਦੇ ਕਲੀਨਿਕਾਂ ਤੇ ਪੱਥਰ ਮਾਰਦੇ ਆ, ਸ਼ੀਸ਼ੇ ਤੋੜਦੇ ਆ। ਹੁਣ ਕਾਨੂੰਨ ਅੱਛੇ ਬਣ ਚੁੱਕੇ ਆ, ਸ਼ਿਕਾਇਤਾਂ ਵਾਸਤੇ ਸਰਕਾਰ ਨੇ ਨੰਬਰ ਦੇ ਦਿੱਤੇ ਆ। ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ ਤਾਂ ਉਹਦੇ ਤੇ ਹੱਲ ਕੀਤਾ ਜਾ ਸਕਦਾ। ਗੁੱਸੇ ਦੇ ਵਿੱਚ ਜਾਂ ਜਲਦਬਾਜ਼ੀ ਦੇ ਵਿੱਚ ਕਿਸੇ ਦਾ ਵੀ ਨੁਕਸਾਨ ਕਰਨਾ ਜਾਇਜ਼ ਨਹੀਂ ਹੈ।
ਅੱਜ DOCTOR DAY ਨੂੰ ਲੈ ਕੇ ਅੱਜ ਅਲੱਗ-ਅਲੱਗ ਡਾਕਟਰਾਂ ਦੀ ਰਾਏ ਵੀ ਤੁਹਾਡੇ ਸਾਹਮਣੇ ਰੂਬਰੂ ਕਰਵਾਈ, ਲੇਕਿਨ ਕਈ ਡਾਕਟਰ ਅਗਰ ਰੱਬ ਦਾ ਦਰਜਾ ਜਿਨ੍ਹਾਂ ਨੂੰ ਦਿੱਤਾ ਆ, ਕਈ ਉਹਨੂੰ ਐਕਸੈਪਟ ਵੀ ਕਰ ਰਹੇ ਨੇ ਕਿ ਲੋਕਾਂ ਦਾ ਜਿਵੇਂ ਮੰਨਣਾ ਆ ਕਿ ਕਈ ਡਾਕਟਰ ਜਿਹੜੇ ਨੇ ਉਹ ਰੱਬ ਦਾ ਰੂਪ ਆ, ਅਗਰ ਕੋਈ ਵੀ ਪ੍ਰੋਬਲਮ ਤੋਂ ਬਚਾਇਆ ਜਾਂਦਾ ਆ ਤੇ ਉਹ ਡਾਕਟਰ ਹੀ ਆ ਕਿ ਜਿਹੜਾ ਉਹਨੂੰ ਇੱਕ ਦੂਸਰੀ ਜ਼ਿੰਦਗੀ ਪ੍ਰੋਵਾਈਡ ਕਰਦਾ, ਦੂਸਰੀ ਜ਼ਿੰਦਗੀ ਇੱਕ ਜੀਣ ਲਈ ਉਹਨੂੰ ਉਹਦੇ ਸਾਹਮਣੇ ਜ਼ਿੰਦਗੀ ਰੱਖਦਾ। ਲੇਕਿਨ ਜਿਹੜੇ ਲੋਕ ਨੇ ਕਈ ਜਿਵੇਂ ਡਾਕਟਰਾਂ ਦੇ ਨਾਲ ਵਿਤਕਰਾ ਕਰਦੇ ਨੇ ਜਾਂ ਮੰਨ ਲਓ ਕੋਈ ਡਾਕਟਰ ਜਿਹੜੇ ਲੋਕਾਂ ਨੂੰ ਨਹੀਂ ਸਮਝ ਪਾ ਰਹੇ, ਉਹਨਾਂ ਨੂੰ ਲੈ ਕੇ ਕਈ ਵਾਰ ਤਕਰਾਰ ਹੋ ਜਾਂਦੀ ਹੈ। ਅਲੱਗ-ਅਲੱਗ ਤਸਵੀਰਾਂ ਅਸੀਂ ਤੁਹਾਨੂੰ ਅਕਸਰ ਆਪਣੇ ਚੈਨਲ ਤੇ ਦਿਖਾਉਂਦੇ ਰਹਿੰਦੇ ਹਾਂ। ਬਣੇ ਰਹੋ S M Z news ਨਾਲ। ਕੈਮਰਾ ਪਰਸਨ ਵਿਪਨ ਅਰੋੜਾ ਦੇ ਨਾਲ ਰਕੇਸ਼ ਦੀ report।
For latest news updates, like and follow our Facebook page S M Z News and don't forget to subscribe our YouTube channel S M Z News and press the bell icon.